ਆ ਵੇ ਮਾਹੀ ਬੜਾ ਚੰਗਾ ਲੱਗਦਾ।
ਪਹਿਲਾਂ ਤਾਂ ਇੱਕ ਤਾਂ ਆਪਾਂ ਪੰਜਾਬੀ ਲੋਕ ਦੂਜਿਆਂ ਨੂੰ ਦੇਖ ਕੇ ਬਾਹਲੇ ਪ੍ਰਭਾਵਿਤ ਹੁੰਦੇ ਆ। ਪੰਜਾਬ ਦੇ ਵਿੱਚ ਵੀ ਹੁਣ ਓਨੀ ਮੋਹ ਮੁਹੱਬਤ ਨਹੀਂ ਰਹੀ ਜਿੰਨੀ।
ਕੈਲਗਰੀ ਲੇਖਕ ਸਭਾ ਦਾ ਫਰਵਰੀ ਦੀ ਜਿਹੜੀ ਮੀਟਿੰਗ ਆ, ਉਹ ਕੂਸੋ ਹਾਲ ਦੇ ਵਿੱਚ ਹੋਈ ਆ ਤੇ ਇੰਨੀ ਤੇਜ਼ ਹਵਾ ਚੱਲ ਰਹੀ ਸੀ, -27 28 ਡਿਗਰੀ ਟੈਂਪਰੇਚਰ ਸੀਗਾ। ਇਹਦੇ ਵਿੱਚ ਜਿੰਨੇ ਸਾਡੇ ਇੱਥੇ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ
ਹੁਣ ਆਮ ਆਦਮੀ ਜਿਹੜਾ ਆ, ਉਹ ਮਤਲਬ ਖੁੱਲ੍ਹ ਕੇ ਰੋ ਵੀ ਲੈਂਦਾ, ਖੁੱਲ੍ਹ ਕੇ ਹੱਸ ਵੀ ਲੈਂਦਾ, ਪਰ ਕਿਤੇ ਕਿਤੇ ਬੰਦੇ ਦੀ ਐਨਵਾਇਰਮੈਂਟ ਇੱਦਾਂ ਹੁੰਦੀ ਹੈ, ਜਿੱਦਾਂ ਬ੍ਰਿਟਨ 'ਚ ਕਿਹਾ ਜਾਂਦਾ, "Royals don't cry in public." ਉਹਨਾਂ ਤੇ ਡਿਸਪਲਿਨ ਤੇ ਪਰ ਉਹਦੇ ਨਾਲ ਜਜ਼ਬਾਤ ਦਾ ਜਿਹੜਾ ਕੰਟਰੋਲ ਆ, ਆਪਣੇ ਵੀ ਮਤਲਬ ਗੁਰਬਾਣੀ ਦੇ ਵਿੱਚ ਹੀ ਕਿਹਾ ਗਿਆ ਕਿ ਜਿੱਦਾਂ ਆਪਣੇ ਪੰਜ ਬੰਦਿਆਂ 'ਚ ਕਮਜ਼ੋਰੀਆਂ ਆ, ਉਹਨਾਂ ਕਮਜ਼ੋਰੀਆਂ ਹਰੇਕ ਦੇ ਵਿੱਚ ਹੈਗੀਆਂ, ਪਰ ਉਹ ਕਹਿੰਦੇ ਵੀ ਜਿੰਨਾ ਚਿਰ ਤੁਸੀਂ ਉਹਨੂੰ ਕੰਟਰੋਲ 'ਚ ਰੱਖਦੇ ਹੋ, ਉਹਦੀ ਕੋਈ ਪ੍ਰੋਬਲਮ ਨਹੀਂ। ਤੇ ਜ਼ਰੂਰੀ ਵੀ ਆ, ਗੁੱਸਾ ਆਉਣਾ ਵੀ ਜ਼ਰੂਰੀ ਆ, ਅਭਿਮਾਨ ਹੋਣਾ ਵੀ, ਅਭਿਮਾਨ ਜਾਂ ਸਨਮਾਨ ਹੋਣਾ ਵੀ ਜ਼ਰੂਰੀ ਆ, ਪਰ ਇੱਕ ਲਿਮਟ ਹੱਦ ਦੇ ਅੰਦਰ ਅੰਦਰ ਰਹਿਣਾ ਚਾਹੀਦਾ। ਤਾਂ ਜੋ ਇਹ ਕਿਹਾ ਬਿਲਕੁਲ ਕਿਸੇ ਨਾਲ ਵੀ ਹੋ ਸਕਦਾ। ਔਰ ਇਹ ਬੰਦਾ ਮਤਲਬ ਜਿਹੜਾ ਆਪਣੇ ਇਹਨਾਂ ਜਜ਼ਬਾਤਾਂ ਨੂੰ ਕੰਟਰੋਲ ਕਰ ਸਕਦੇ ਨਾ, ਉਹ ਬੰਦੇ ਹੁੰਦੇ ਆ ਜਿਹੜੇ ਉੱਚੀ ਅਵਸਥਾ ਵਾਲੇ।
ਹੁਣ ਇੱਥੇ ਆਪਾਂ ਕੀ ਕਰਦੇ ਆ ਜੀ, ਨਾਈਟ ਟਾਈਮ ਆਪਾਂ ਫੋਨ ਲਾਉਂਦੇ ਆ ਤੇ ਆਪਣੀ ਅੱਧੀ ਨੀਂਦ ਖਤਮ। ਇੰਡੀਆ ਵਾਲੀ, ਹਾਂ ਵੀ ਚੱਲ ਤੂੰ ਅੱਜ ਯਾਦ ਕਰ ਲਿਆ, ਚੱਲ ਹੋਰ ਠੀਕ ਹੈ ਨਾ, ਕਿ ਆਪਣੀ ਉਹ ਮਨ ਦੀ ਵਾਈਬ ਆ, ਆਪਾਂ ਦੱਸ ਰਹੇ ਆ ਠੀਕ ਆ ਯਾਰ, ਇੱਥੇ ਇਦਾਂ ਹਾਲਾਤ ਆ, ਇਦਾਂ ਹਾਰਡ ਵਰਕ ਆ। ਤੇ ਜੇ ਆਪਾਂ ਪਿੱਛੇ ਮੁੜਨ ਦੀ ਗੱਲ ਚੱਲੀਏ ਵੀ ਉਹਦੇ ਵਿੱਚ ਆਪਾਂ ਇਹ ਨਹੀਂ ਕਿ ਮੈਂ ਨੈਗੇਟਿਵ ਕਹਿੰਦਾ ਵੀ ਮੁੜ ਜਾਓ ਜੀ, ਇੱਥੇ ਕੁਛ ਨਹੀਂ, ਇੱਥੇ ਭੱਠਾ ਬੈਠ ਗਿਆ, ਨਹੀਂ। ਜਿਨ੍ਹਾਂ ਨੇ ਤਾਂ ਪਿੱਛੇ 2-4 ਕਿੱਲੇ 5 ਵੇਚ ਕੇ ਅੱਜ ਵਰਕ ਪਰਮਿਟ ਤੇ ਬੈਠੇ ਆ ਇੱਥੋਂ ਦੀ ਇਮੀਗ੍ਰੇਸ਼ਨ, ਜੇ ਆਪਾਂ ਪੋਲਿਟਿਕਸ ਦੀ ਗੱਲ ਕਰੀਏ ਨਾ, ਇਮੀਗ੍ਰੇਸ਼ਨ ਵਿੱਚ ਵੀਜ਼ੇ ਨੇ ਇੰਨੇ ਇਹਨਾਂ ਨੇ ਖੋਲ੍ਹਤੇ, ਵਿਜ਼ਟਰ ਆਓ, ਟਰੱਕ ਦਾ ਲਾਇਸੈਂਸ ਲਾ ਲਓ, ਚੜ੍ਹ ਜਾਓ। 6 ਮਹੀਨਿਆਂ ਬਾਅਦ ਤੁਸੀਂ 5 ਮੰਥ 'ਚ ਇੱਕ ਐਕਸੀਡੈਂਟ ਕਰ ਗਏ, ਤੁਹਾਡੇ ਤੇ ਕ੍ਰਿਮੀਨਲ ਰੈਕੋਰਡ ਚੜ੍ਹ ਗਿਆ ਤੁਹਾਡੇ ਲਾਇਸੈਂਸ, ਤੁਸੀਂ ਇੰਡੀਆ ਵੱਜੇ। ਕੀ ਇਹ ਸਹੀ ਹੈ? ਵਿਜ਼ਟਰ ਆਓ, ਲਾਇਸੈਂਸ ਲੈ ਲਓ, ਚਲੋ ਇੰਡੀਆ। ਫਿਰ ਬੰਦਾ ਆਉਂਦਾ ਅਗਲਾ ਕਹਿੰਦਾ ਚੱਲ ਹੁਣ ਨਹੀਂ ਮੈਂ ਮੁੜਦਾ, ਅੱਗੇ LMIA ਲੈ ਲਓ, ਚੱਲ ਪਿਆ ਕੰਮ। ਹੁਣ ਜੇ ਕਿਸੇ ਨੇ 5-4 ਕਿੱਲੇ ਜਾਂ 2 ਕਿੱਲੇ ਵੇਚ ਕੇ ਇੱਥੇ ਆ ਗਿਆ, ਹੁਣ ਉਹ ਵਰਕ ਪਰਮਿਟ ਤੇ ਐਟ the and ਉਹਨਾਂ ਨੂੰ ਕਿਹਾ ਕਿ ਨਹੀਂ ਜੀ, ਸਾਡੇ ਕੋਲੇ ਢਾਂਚਾ ਖਤਮ ਆ, ਜਾਓ ਵਾਪਸ। ਉਹਦੀ ਸਿਚੁਏਸ਼ਨ ਤੇ ਜਿਹੜਾ ਇੱਕ ਨਾਰਮਲ ਬੰਦਾ PR ਹੋ ਕੇ ਵੀ ਉਹ ਕੋਈ ਰੈਂਟ ਦੇ ਰਿਹਾ ਜਾਂ ਘਰ ਘੱਟੋ ਘੱਟ ਦੋ ਜਾਂ ਫੈਮਿਲੀ ਮੈਂਬਰ ਨੂੰ ਸਰਵਾਈਵ ਕਰ ਰਿਹਾ, ਉਹ ਬੰਦਾ ਸੋਚਦਾ, ਮਤਲਬ ਮੈਂ ਸੋਚਦਾ ਕਿ ਜਦ ਤੱਕ ਮੈਂ ਤੁਹਾਡੀ ਏਜ ਤੱਕ ਜਾਣਾ ਬਹੁਤ ਮੁਸ਼ਕਲ ਆ। ਹਰ ਚੀਜ਼ ਦਾ ਰੈਂਟ, ਹਰ ਚੀਜ਼ ਦਾ ਤੁਸੀਂ ਟੈਕਸ ਪੇਏਬਲ, ਜਿੰਨਾ ਤੁਸੀਂ ਟੈਕਸ ਪੇਏਬਲ ਕਰਦੇ ਆ ਨਾ, ਕਿ ਮੈਂ ਖੁਦ ਮਹਿਸੂਸ ਕੀਤਾ, ਮੇਰੇ ਆਪਦੇ ਚੈੱਕ ਤੋਂ 2200 ਮਤਲਬ ਬਾਈ ਵੀਕਲੀ ਜਾਂਦਾ।
ਮਾਹੀ ਆ ਵੇ ਮਾਹੀ ਬੜਾ ਚੰਗਾ ਲੱਗਦਾ, ਆ ਵੇ ਮਾਹੀ ਬੜਾ ਪਿਆਰਾ ਲੱਗਦਾ, ਵੇ ਤੂੰ ਨਾ ਕਰ ਜ਼ੋਰ ਢਿੰਗਾਣੇ, ਨੰਗੇ ਪਿੰਡੇ ਮੈਨੂੰ ਛਮਕਾਂ ਮਾਰੇ, ਵੇ ਮੇਰੇ ਰੋਂਦੇ ਨੀ ਨੈਣ ਨਿਮਾਣੇ। ਜਿੰਨੀਆਂ ਤਨ ਮੇਰੇ ਤੇ ਲੱਗੀਆਂ, ਵੇ ਤੇਰੇ ਇੱਕ ਲੱਗੇ ਤਾਂ ਤੂੰ ਜਾਣੇ। ਗੁਲਾਮ ਫਰੀਦ ਦਿਲ ਉਥੇ ਦਈਏ, ਜਿੱਥੇ ਅਗਲਾ ਕਦਰ ਵੀ ਜਾਣੇ।
ਵਾਹ ਵਾਹ।
ਉਰਦੂ ਦਾ ਇੱਕ ਸ਼ੇਰ। दिल की चोटों ने कभी चैन से सोने न दिया, जब चली सर्द हवा मैंने तुझे याद किया। इसका रोना नहीं क्यों किया दिल तुम पे बर्बाद, गम तो इस बात का है बहुत देर से बर्बाद किया।
ਵਾਹ ਜੀ ਵਾਹ।
ਉੱਚੀਆਂ ਉੱਚੀਆਂ ਲਾਲ ਖਜੂਰਾਂ ਤੇ ਪੱਤਰ ਜਿਨ੍ਹਾਂ ਦੇ ਸਾਵੇ, ਗੁਲਾਮ ਫਰੀਦ ਉੱਥੇ ਕੀ ਵਸਣਾ, ਜਿੱਥੇ ਯਾਰ ਨਜ਼ਰ ਨਾ ਆਇਆ।
ਨੇ ਝੰਜੋੜਿਆ ਸਭ ਨੂੰ, ਪਰਿਵਾਰ ਬਿਖਰ ਗਏ, ਤੀਲਾ ਤੀਲਾ ਹੋ ਗਏ। ਦਾਦਾ ਦਾਦੀ ਸੁੰਨ, ਪਾਸੇ ਬੈਠੇ ਭੂਆ, ਚਾਚੇ, ਤਾਏ, ਦਾਦਾ ਦਾਦੀ ਸਾਰੇ ਮਤਲਬ ਬਹੁਤ ਇਕੱਲੇ ਬੈਠੇ ਸੁੰਨ ਹੋ ਗਏ। ਕਿੱਥੋਂ ਤੱਤੀ ਵਾ ਨਾਲ ਹਾਸੇ ਪਲ ਛਿਨ ਖੋ ਗਏ। ਹਾਸੇ ਕਿੱਥੋਂ ਤੱਤੀ ਵਾ ਨਾਲ ਹਾਸੇ ਪਲ ਛਿਨ ਹੋ ਗਏ। ਹੁਣ ਤਾਂ ਮੁਹੱਬਤ ਪਥਰਾ ਪਥਰਾ ਰਹੀਆਂ, ਮੋਹ ਫਿੱਕੇ ਪੈ ਗਏ। ਪਥਰਾ ਰਹੇ ਜਿਹੜੇ ਮੋਹ ਮੁਹੱਬਤ ਪਥਰਾ ਰਹੇ ਤੇ ਫਿੱਕੇ, ਸਾਰੇ ਫਿੱਕੇ ਪੈ ਗਏ। ਮੈਂ ਤੇ ਮੈਂ ਤੇ ਹੰਕਾਰ ਦੇ ਲੇਖੇ ਲੱਗ ਰਲ ਬੂਹੇ ਢੋ ਲਏ।
ਤੇ ਮੈਨੂੰ ਐਵੇਂ ਲੱਗਦਾ, ਇੱਕ ਤਾਂ ਆਪਾਂ ਪੰਜਾਬੀ ਲੋਕ ਦੂਜਿਆਂ ਨੂੰ ਦੇਖ ਕੇ ਬਾਹਲੇ ਪ੍ਰਭਾਵਿਤ ਹੁੰਦੇ ਆ। ਪੰਜਾਬ ਦੇ ਵਿੱਚ ਵੀ ਹੁਣ ਉਨੀ ਮੋਹ ਮੁਹੱਬਤ ਨਹੀਂ ਰਹੀ ਜਿੰਨੀ ਕਿ ਸ਼ਾਇਦ ਮੇਰੇ ਡੈਡੀ ਨੂੰ ਸੀ ਆਪਦੇ ਦਾਦਾ ਦਾਦੀ ਨਾਲ, ਤੇ ਜਾਂ ਮੈਨੂੰ ਲੱਗਦਾ ਹੈਗੇ ਹਜੇ ਵੀ ਜਿਨ੍ਹਾਂ ਨੂੰ ਹੈਗੀ, ਬਟ ਉਨੀ ਨਹੀਂ ਵੀ ਅਸੀਂ ਪ੍ਰਭਾਵਿਤ ਹੋ ਗਏ ਜ਼ਿਆਦਾ ਗੋਰਿਆਂ ਤੋਂ। ਇਹ ਬਹੁਤ ਪ੍ਰੈਕਟੀਕਲ ਬੰਦੇ ਨੇ ਤੇ ਅਸੀਂ ਪ੍ਰੈਕਟੀਕਲ ਵੀ ਹੋਣਾ ਚਾਹੁੰਦੇ ਹਾਂ ਤੇ ਅਸੀਂ ਪੁਰਾਣੀਆਂ ਚੀਜ਼ਾਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ, ਤੇ ਦੋ ਚੀਜ਼ਾਂ ਇਕੱਠੀਆਂ ਹੋ ਨਹੀਂ ਸਕਦੀਆਂ। ਤੇ ਦੂਜੀ ਗੱਲ ਇਹ, ਮੈਨੂੰ ਐਵੇਂ ਵੀ ਲੱਗਦਾ ਵੀ ਅਸੀਂ ਬਹੁਤ ਤਰੱਕੀ ਕਰ ਲਈ, ਅਸੀਂ ਹੁਣ ਮੁੰਡੇ ਵੀ ਬਹੁਤ ਪੜ੍ਹਨ ਲੱਗ ਗਏ, ਕੁੜੀਆਂ ਵੀ ਬਹੁਤ ਪੜ੍ਹਨ ਲੱਗ ਗਈਆਂ, ਪਰ ਸਾਡੇ ਮਾਂ-ਬਾਪ ਨੇ ਗਲਤ ਨਹੀਂ ਕੀਤਾ, ਬਹੁਤ ਚੰਗਾ ਕੀਤਾ, ਪਰ ਉਹਨਾਂ ਨੇ ਐ ਨਹੀਂ ਸੋਚਿਆ ਵੀ ਜੇ ਇਹ ਬਾਹਰ ਜਾਣਗੇ ਤਾਂ ਇਹਨਾਂ ਦੀ ਸੋਚ ਵੀ ਬਦਲੂਗੀ। ਉਹਨਾਂ ਨੇ ਪੈਸਾ ਲਾਇਆ, ਸਭ ਕੁਝ ਕੀਤਾ, ਪਰ ਉਹ ਉਸ ਬਦਲਾਵ ਨੂੰ ਐਕਸੈਪਟ ਕਰਨ ਵਾਸਤੇ ਕਿਤੇ ਨਾ ਕਿਤੇ ਰਾਜੀ ਨਹੀਂ। ਜਿਵੇਂ ਕਿ ਹੁਣ ਮੈਂ ਘਰੇ ਕਹਾਂ, ਮੰਮੀ ਤੁਸੀਂ 5 ਵਾਰੀ ਚਾਹ ਪੀਂਦੇ ਹੋ, ਚਾਹ ਨਹੀਂ ਚੰਗੀ ਹੈਗੀ। ਕਿਉਂ ਨਹੀਂ ਚਾਹ ਚੰਗੀ ਹੈਗੀ? ਮੰਮੀ ਇਹ ਐਵੇਂ ਕਰਦੀ ਆ, ਐਵੇਂ ਕਰਦੀ ਆ, ਐਂ ਹੁੰਦਾ, ਐਵੇਂ ਹੁੰਦਾ। ਤੇ ਉਹ ਕਹਿ ਦਿੰਦੇ ਨੇ ਵੀ ਭਾਈ ਸਾਡਾ ਤਾਂ ਸਰੀਰ ਚਾਹ ਤੇ ਹੀ ਚੱਲਦਾ। ਹੁਣ ਮੰਨ ਲਓ ਕਿਸੇ ਨੇ ਕੋਈ ਮਾੜਾ ਮੋਟਾ ਹੈਲਥ ਬਾਰੇ ਪੜ੍ਹਿਆ ਜਾਂ ਕੀਤਾ, ਤਾਂ ਉਹ ਆਪਦੇ ਘਰਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਉਹ ਨਹੀਂ ਸਮਝਦੇ, ਉਹ ਨਹੀਂ ਸਮਝਦੇ। ਹੁਣ ਮੈਂ ਹੀ ਆਪਣੀ ਮੇਰੀ ਮਦਰ ਇਨ ਲਾਅ ਨੂੰ ਕਿਹਾ, ਮੰਮੀ ਤੁਸੀਂ ਚਿੱਟੀ ਖੰਡ ਨਾ ਖਾਇਆ ਕਰੋ, ਕੱਲ੍ਹ ਦਿਨ ਕੋਈ ਬਿਮਾਰੀ ਲੱਗ ਗਈ ਔਖਾ ਹੋ ਜਾਊਗਾ। ਦੇਖੋ ਜੀ ਮੈਨੂੰ ਤਾਂ ਔਖਾ ਹੋਊਗਾ ਹੀ ਹੋਊਗਾ, ਮੈਂ ਵੀ ਆਪਦਾ ਸੋਚਿਆ, ਉਹਨਾਂ ਨੂੰ ਵੀ ਔਖਾ ਹੋਊਗਾ। ਉਹ ਕਹਿੰਦੇ ਲੈ ਤੇਰੀ ਦਾਦੀ ਸਾਰੀ ਉਮਰ ਹੀ ਖਾਂਦੀ ਗਈ ਹੈ, ਕੁਛ ਨਹੀਂ ਹੁੰਦਾ ਸਾਨੂੰ ਤਾਂ। ਚਲੋ ਠੀਕ ਹੈ ਜੀ।
ਨਹੀਂ, ਉਹਨਾਂ ਨੂੰ ਹੋਣਾ ਵੀ ਨਹੀਂ।
ਯਾਦ ਹੈ ਸਤਾਉਂਦੀ, ਤੇਰੀ ਯਾਦ ਹੈ ਸਤਾਉਂਦੀ, ਸੁਲਗਦੀ ਇੱਕ ਲੀਕ ਹੈ। ਪੈਰ ਨੰਗੇ ਬੇਖਮ ਰਾਸਤਾ ਆਉਂਦਾ ਤੇਰੇ ਤੀਕ ਹੈ। ਸਾਰੀ ਧਰਤੀ ਮੰਗ ਰਹੀ ਹੈ ਛਾਂ ਠੰਡੀ ਪਿਆਰ ਦੀ, ਸਾਰੀ ਧਰਤੀ ਮੰਗ ਰਹੀ ਹੈ ਛਾਂ ਠੰਡੀ ਪਿਆਰ ਦੀ, ਛਾਂ ਠੰਡੀ ਪਿਆਰ ਦੀ। ਪਿਆਰ ਰੂਹਾਂ ਨੂੰ ਮਿਲਾਵੇ ਰੱਬ ਦਾ ਪ੍ਰਤੀਕ ਹੈ। ਤੇਰੀ ਯਾਦ ਹੈ ਸਤਾਉਂਦੀ, ਤੇਰੀ ਯਾਦ ਹੈ ਸਤਾਉਂਦੀ, ਸੁਲਗਦੀ ਇੱਕ ਲੀਕ ਹੈ।
ਪੈਰ ਨੰਗੇ ਬੇਗਮ ਰਾਸਤਾ ਆਉਂਦਾ ਤੇਰੇ ਤੀਕ ਹੈ।
ਜਦ ਥੱਕੇ ਹਾਰੇ ਘਰ ਕੰਮ ਤੋਂ ਆਈਏ ਜੀ, ਹੈ ਪੋਟਾ ਪੋਟਾ ਪਿੰਜਿਆ ਕੀ ਬਾਲ ਖਿਡਾਈਏ ਜੀ। ਮੂਵੀ ਨਾਟਕ ਜਾਂ ਗਾਣਾ ਲਾ ਟੀਵੀ ਤੇ, ਹਾਰੀ ਸੁਰਤੀ ਦੂਜੇ ਰਾਹੀਂ ਪਾ ਲਈਐ। ਜਾਂ ਪੰਜਾਬ ਚ ਫੁਕਰੀ ਮਾਰਨੀ ਪੱਲੇ ਐ, ਦੁੱਲਟਾ ਭਾਵੇਂ ਫੋਕੀ ਬੱਲੇ ਬੱਲੇ ਐ। ਕੈਸੀ ਚੀਜ਼ ਐ ਹਉਮੈ ਪੱਠੇ ਪਾਉਣੇ ਨੂੰ, ਮਹਿੰਗੀ ਜਾਂ ਦੁਕਾਨ ਤੇ ਛਿੱਲ ਲੁਹਾ ਲਈਐ। ਉਵੇਂ ਹੀ ਨੇ ਜ਼ਖਮ ਦਿਲਾਂ ਦੇ ਭਰਦੇ ਨੀ, ਕੁਛ ਨੀ ਹੁੰਦਾ ਕਹਿ ਕੇ ਸੱਜਣ ਹਰਦੇ ਨੀ। ਰੂਹਾਂ ਖਾਣਾ ਦੈਂਤ ਹੈ ਇਹ ਘਰ ਲੱਕੜ ਦਾ, ਕਰ ਲਾਂ ਹੋਰ ਮੈਂ ਵੱਡਾ ਆਹੀ ਕਾਹਲੀ ਐ।
ਕੈਲਗਰੀ ਲੇਖਕ ਸਭਾ ਦਾ ਫਰਵਰੀ ਦੀ ਜਿਹੜੀ ਮੀਟਿੰਗ ਆ, ਉਹ ਕੂਸੋ ਹਾਲ ਦੇ ਵਿੱਚ ਹੋਈ ਆ ਤੇ ਇੰਨੀ ਤੇਜ਼ ਹਵਾ ਚੱਲ ਰਹੀ ਸੀ, -27 28 ਡਿਗਰੀ ਟੈਂਪਰੇਚਰ ਸੀਗਾ। ਇਹਦੇ ਵਿੱਚ ਜਿੰਨੇ ਸਾਡੇ ਇੱਥੇ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਉਹਨਾਂ ਨੇ ਬਿਨਾਂ ਪਰਵਾਹ ਕੀਤੇ ਕਿ ਕਿਹੋ ਜਿਹਾ ਮੌਸਮ ਹੈ, ਤੇ ਜਿਹੜੇ ਸਾਡੇ ਟੌਪਿਕ ਰੱਖੇ ਹੋਏ ਸੀਗੇ, ਜਿਹੜਾ ਫਰਵਰੀ ਮਹੀਨੇ ਦੇ ਵਿੱਚ ਆਉਂਦੇ ਆ, ਇੱਕ ਵੈਲੈਂਟਾਈਨ ਡੇ ਆਉਂਦਾ ਤੇ ਇੱਕ ਜਿਹੜਾ ਫੈਮਿਲੀ ਡੇ ਆ ਰਿਹਾ, ਉਹਦੇ ਉੱਤੇ ਵਿਚਾਰ ਚਰਚਾ ਹੋਈ, ਬਹੁਤ ਖੁੱਲ੍ਹ ਕੇ ਵਿਚਾਰ ਚਰਚਾ ਹੋਈ, ਇੰਨੀ ਸਾਰਥਕ ਵਿਚਾਰ ਚਰਚਾ ਹੋਈ ਆ ਕਿ ਮੈਂ ਸਾਰਿਆਂ ਦਾ ਰਿਣੀ ਹੈਗਾ ਵੀ ਉਹਨਾਂ ਨੇ ਆਪਣਾ ਦਿਲ ਖੋਲ੍ਹ ਕੇ ਉਹ ਗੱਲਾਂ ਕੀਤੀਆਂ ਜਿਨ੍ਹਾਂ ਦਾ ਸਾਨੂੰ ਕਦੇ ਗਿਆਨ ਹੀ ਨਹੀਂ ਵੈਸੇ ਆ ਸਕਦਾ। ਉਹ ਜਿਹੜੀ ਨੌਲੇਜ ਸਾਡੀ ਨਾਲ ਸ਼ੇਅਰ ਕੀਤੀ ਹੈ, ਮੈਂ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਇਹ ਰਿਕੁਐਸਟ ਕਰਦਾ, ਜਿੰਨੇ ਹੋਰ ਵੱਧ ਤੋਂ ਵੱਧ ਲੋਕ ਆ ਸਕਦੇ, ਪਲੀਜ਼ ਸਾਨੂੰ ਇੱਥੇ ਆ ਕੇ ਜੁਆਇਨ ਕਰੋ ਤਾਂ ਕਿ ਅਸੀਂ ਤੁਹਾਡੇ ਜਿਹੜੇ ਕੀਮਤੀ ਵਿਚਾਰ ਹੈਗੇ ਉਹਨਾਂ ਤੋਂ ਕੁਝ ਸੇਧ ਲੈ ਸਕੀਏ ਤੇ ਆਪਣੇ ਜੀਵਨ ਨੂੰ ਅੱਗੇ ਵਧਾ ਸਕੀਏ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਸਾਰੀ ਦੁਨੀਆ 'ਚ ਦੇਖਿਆ ਜਾ ਰਿਹਾ Shivalik TV Channel ਤੇ, ਤੇ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਇਹ ਜਿਹੜਾ ਅੱਜ ਵੈਲੈਂਟਾਈਨ ਡੇ ਦਾ ਤੁਸੀਂ ਮਨਾਇਆ ਜਾਂ ਫੈਮਿਲੀ ਡੇ, ਫੈਮਿਲੀ ਡੇ ਬਾਰੇ ਕੀ ਸਾਰਥਕਤਾ ਹੋ ਸਕਦੀ ਹੈ?
ਫੈਮਿਲੀ ਡੇ ਦਾ ਇਹੀ ਹੈ ਜੀ ਵੀ ਜਦੋਂ ਇਹ ਸ਼ੁਰੂ ਕੀਤਾ ਸੀਗਾ, ਇਹੀ ਕੀਤਾ ਸੀਗਾ ਵੀ ਇਹ ਭੱਜ ਦੌੜ ਦੀ ਜ਼ਿੰਦਗੀ ਹੈ, ਉਹਦੇ ਵਿੱਚ ਇੱਕ ਪਰਿਵਾਰ ਨੂੰ ਵੀ ਤੁਸੀਂ ਆਪਣਾ ਥਾਂ ਦੇਣੀ ਆ। ਤੇ ਸਾਡੇ ਮੁਤਾਬਕ ਇਹੀ ਰਿਕੁਐਸਟ ਹੈ ਵੀ ਤੁਸੀਂ ਆਪਣੇ ਪਰਿਵਾਰ ਨੂੰ ਵੀ ਥਾਂ ਦਿਓ। ਮੈਨੂੰ ਪਤਾ ਹੈ ਵੀ ਹੁਣ ਸੰਘਰਸ਼ ਚੱਲ ਰਿਹਾ, ਜਿਹੜਾ ਹੁਣ ਜੋ ਹਾਲਾਤ ਚੱਲ ਰਹੇ ਆ, ਆਰਥਿਕ ਤੌਰ ਤੇ ਲੋਕ ਥੋੜ੍ਹਾ ਜਿਹਾ ਕਰ ਰਹੇ ਆ ਵੀ ਥੋੜ੍ਹਾ ਮਿਹਨਤ ਕਰ ਰਹੇ ਜ਼ਿਆਦਾ, ਤਾਂ ਉਹਦੇ ਵਿੱਚ ਪਰਿਵਾਰ ਨੂੰ ਵੀ ਉਨਾ ਹੀ ਥਾਂ ਦਿਓ, ਉਹਨਾਂ ਨੂੰ ਵੀ ਇੱਕ ਲੈਵਲ ਤੇ, ਫਸਟ ਲੈਵਲ ਤੇ ਨਹੀਂ ਰੱਖਣਾ ਸੀ, ਐਟਲੀਸਟ ਸੈਕਿੰਡ ਲੈਵਲ ਤੇ ਰੱਖੋ, ਤਾਂ ਕਿ ਉਹਨਾਂ ਦਾ ਵੀ ਜਿੰਨੀ ਉਹਨਾਂ ਦਾ ਬਣਦਾ ਓਨਾ ਉਹਨਾਂ ਨੂੰ ਮਿਲ ਸਕੇ। ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਜੁੜੋ, ਆਪਣੇ ਬਜ਼ੁਰਗਾਂ ਨੂੰ ਜਿਹੜਾ ਹੈਗਾ ਸਤਿਕਾਰ ਦਿਓ, ਉਹਨਾਂ ਦਾ ਸਿਰਫ ਹਾਲ ਚਾਲ ਹੀ ਪੁੱਛ ਲਓ, ਉਹਦੇ ਨਾਲ ਹੀ ਉਹਨਾਂ ਨੂੰ ਬਹੁਤ ਵੱਡਾ ਇੱਕ ਠਰਮਾ ਹੁੰਦਾ, ਇੱਕ ਸਹਿਜ ਮਿਲਦਾ ਵੀ ਹਾਂ, ਮੈਨੂੰ ਮੇਰੇ ਬੱਚੇ ਨੇ ਪੁੱਛਿਆ। ਇੰਨੀ ਕੁ ਬੇਨਤੀ ਹੈ।
ਤੁਹਾਡੀ ਫਰਵਰੀ ਦੀ ਪਹਿਲੀ ਮੀਟਿੰਗ ਦੀ ਬਹੁਤ ਬਹੁਤ ਵਧਾਈ।